ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ 'ਚ ਆਪਾਂ 9 ਤੇ 10 ਮਈ ਪੰਜਾਬ ਦੇ ਮੌਸਮ ਦੀ ਕਰਾਂਗੇ, ਕਿੰਨਾ ਭਾਗ 'ਚ ਬਹੁਤ ਤੇਜ਼ ਮੀਂਹ ਤੇ ਤੇਜ਼ ਹਨੇਰੀ ਝੱਖੜ ਤੇ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਿਸਾਨ ਵੀਰਾਂ ਨਾਲ ਜ਼ਰੂਰ ਕਰ ਦਿਓ, ਜਿਹਨਾਂ ਨੂੰ ਆਪਣੇ ਵੈਦਰ ਦੀ ਇਨਫੋਰਮੇਸ਼ਨ ਦੀ ਲੋੜ ਪੈਂਦੀ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 9 ਮਈ ਪੰਜਾਬ ਦੇ 9:30 ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਜਿਹੜੇ ਦੁਆਬੇ ਦੇ ਭਾਗ ਹੋ ਗਏ, ਇਹਨਾਂ ਵਿੱਚ ਤੁਹਾਨੂੰ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਪਹਿਲਾਂ ਆਪਾਂ ਨੂੰ ਸਵੇਰੇ ਮਾਝੇ ਦੁਆਬੇ ਵਿੱਚ ਵੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਸੀ, ਮਾਝੇ ਦੇ ਇਲਾਕਿਆਂ ਵਿੱਚ ਵੀ, ਪਰ ਹੁਣ ਮਾਝੇ ਦੇ ਇਲਾਕੇ ਵਿੱਚ ਬੱਦਲਵਾਈ ਸਾਫ਼ ਹੋ ਚੁੱਕੀ ਹੈ, ਦੁਆਬੇ ਦੇ ਏਰੀਆ ਵਿੱਚ ਹੀ ਬੱਦਲਵਾਈ ਰਹਿ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਦੁਆਬੇ ਦੇ ਜਿਹੜੇ ਆਪਣੇ ਇਲਾਕੇ ਨੇ, ਇਹਨਾਂ ਵਿੱਚ ਬੱਦਲਵਾਈ ਹਲੇ ਬਰਕਰਾਰ ਹੈ। ਬਾਕੀ ਆਪਾਂ ਗੱਲ ਕਰੀਏ ਮੀਂਹ ਕਣੀ ਦੀ, ਮੀਂਹ ਕਣੀ ਦਾ ਕੋਈ ਖਾਸ ਅਸਰ ਨਹੀਂ ਹਨ, ਮਾੜੀ ਮੋਟੀ ਹਲਕੀ ਫੁਲਕੀ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ ਪੰਜਾਬ ਦੇ ਆਹ ਜ਼ਿਲ੍ਹਿਆਂ ਵਿੱਚ। ਮੋਗਾ ਹੋ ਗਿਆ, ਥੋੜ੍ਹੇ ਬਹੁਤੇ ਫਿਰੋਜ਼ਪੁਰ ਦੇ ਭਾਗ, ਕਪੂਰਥਲਾ, ਜਲੰਧਰ ਹੋ ਗਿਆ, ਲੁਧਿਆਣਾ, ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ ਦੇ ਭਾਗ, ਥੋੜ੍ਹੇ ਬਹੁਤੇ ਰੂਪਨਗਰ ਦੇ ਹੋ ਗਏ। ਇਹਨਾਂ ਵਿੱਚ ਆਪਾਂ ਨੂੰ ਹਲਕੀ ਫੁਲਕੀ ਬੂੰਦਾਬਾਂਦੀ ਜਾਂ ਬੱਦਲਵਾਈ ਹਲੇ 1-2 ਘੰਟੇ ਤੇ ਰਹਿ ਸਕਦੀ ਹੈ। 1-2 ਘੰਟੇ ਬਾਅਦ ਬੱਦਲਵਾਈ ਇਹਨਾਂ ਵਿੱਚ ਆਪਣੇ ਸਾਫ਼ ਹੁੰਦੀ ਵੀ ਦਿਖਾਈ ਦਊਗੀ ਤੇ ਮਾੜੀ ਮੋਟੀ ਬੱਦਲਵਾਈ ਇਹਨਾਂ ਜ਼ਿਲ੍ਹਿਆਂ ਵਿੱਚ ਰਹਿ ਵੀ ਸਕਦੀ ਹੈ ਆਪਣੇ ਸ਼ਾਮਾਂ ਤਾਈਂ। ਬਾਕੀ ਅੱਜ ਕੋਈ ਖਾਸ ਮੀਂਹ ਕਣੀ ਦੇ ਆਸਾਰ ਨਹੀਂ ਹਨ। ਬਾਕੀ ਆਪਾਂ ਗੱਲ ਕਰੀਏ ਮੌਸਮ ਵਿਭਾਗ ਦੀ ਰਿਪੋਰਟਾਂ ਦੀ। ਹੁਣ ਤੁਸੀਂ ਦੇਖ ਸਕਦੇ ਹੋ, ਅੱਜ ਆਪਣੇ ਮੌਸਮ ਵਿਭਾਗ ਵੱਲੋਂ ਥੋੜ੍ਹੀ ਬਹੁਤੀ ਰੇਨ ਦਾ ਆਪਣੇ ਅਲਰਟ ਜਾਰੀ ਹੋਇਆ ਸੀਗਾ, ਤੁਸੀਂ ਦੇਖੋ, ਪਰ ਆਪਣੇ ਅੱਜ ਕੋਈ ਵੀ ਅਲਰਟ ਨਹੀਂ ਜਾਰੀ ਹੈਗਾ ਮੌਸਮ ਵਿਭਾਗ ਵੱਲੋਂ। ਕੱਲ੍ਹ 10 ਮਈ ਦੀ ਆਪਾਂ ਗੱਲ ਕਰੀਏ, 10 ਮਈ ਨੂੰ ਤੁਸੀਂ ਦੇਖ ਸਕਦੇ ਹੋ ਮੌਸਮ ਵਿਭਾਗ ਥੋੜ੍ਹਾ ਅਲਰਟ ਜਾਰੀ ਹੈ। ਕੱਲ੍ਹ ਸਵੇਰ ਨੂੰ ਵੀ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਆਪਾਂ ਗੱਲ ਕਰੀਏ ਆਪਣੇ ਟੈਂਪਰੇਚਰ ਦੀ, ਟੈਂਪਰੇਚਰ 32 ਤੋਂ ਲੈ ਕੇ 36 ਡਿਗਰੀ ਦੇਖਣ ਨੂੰ ਮਿਲੂਗੇ। ਰਾਤ ਦੇ ਟੈਂਪਰੇਚਰ ਆਪਣੇ 23 ਤੋਂ ਲੈ ਕੇ 22 ਡਿਗਰੀ ਤਾਈਂ ਬਣੇ ਹੋਏ ਹਨ। ਬਾਕੀ ਕੁੱਲ ਮਿਲਾ ਕਰਕੇ 9 ਮਈ ਕੋਈ ਖਾਸ ਮੀਂਹ ਕਣੀ ਦੇ ਆਸਾਰ ਨਹੀਂ ਹਨ ਹਾਲੇ ਤਾਂ ਇਹ ਰਿਪੋਰਟਾਂ ਅਨੁਸਾਰ। ਹੋ ਸਕਦਾ ਦੁਪਹਿਰ ਤੋਂ ਬਾਅਦ ਇੱਕ ਦੋ ਜ਼ਿਲ੍ਹਿਆਂ ਵਿੱਚ ਆਪਣੇ ਮੀਂਹ ਕਣੀ ਦੇ ਆਸਾਰ ਦੇਖਣ ਨੂੰ ਮਿਲਣ। ਤੇ ਕੱਲ੍ਹ ਨੂੰ 10 ਮਈ ਦੀ ਗੱਲ ਕਰੀਏ, ਕੱਲ੍ਹ 10 ਮਈ ਵੀ ਆਪਣੇ ਪੰਜਾਬ ਵਿੱਚ ਮਾਝੇ ਦੁਆਬੇ ਜਿਹੜੇ ਇਲਾਕੇ ਹੋ ਗਏ, ਸਵੇਰ ਨੂੰ ਮਾਝੇ ਦੁਆਬੇ ਵਿੱਚ ਕੱਲ੍ਹ ਆਪ ਨੂੰ 10 ਮਈ ਦੀ ਸਵੇਰ ਨੂੰ ਮੀਂਹ ਦੇਖਣ ਨੂੰ ਮਿਲ ਸਕਦਾ, ਹਲਕਾ ਦਰਮਿਆਨਾ, ਥੋੜ੍ਹਾ ਬਹੁਤਾ ਭਾਰੀ ਵੀ ਦੇਖਣ ਨੂੰ ਮਿਲ ਸਕਦਾ। ਉਹਦੀ ਵੀਡੀਓ ਤੁਹਾਨੂੰ ਆਪਾਂ ਸ਼ਾਮਾਂ ਨੂੰ ਜਾਂ ਕੱਲ੍ਹ ਸਵੇਰ ਨੂੰ ਹੀ ਬਣਾ ਕੇ ਦੱਸ ਸਕਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਪ੍ਰੀ ਮੌਨਸੂਨ ਗਤੀਵਿਧੀ ਦਾ ਕੋਈ ਉਮੀਦ ਨਹੀਂ, ਕਿੱਥੇ ਮਰਜ਼ੀ ਕ੍ਰੀਏਟ ਹੋ ਜਾਂਦਾ ਬੱਦਲ, ਜਿਹੜੇ ਵਿੱਚ ਇਲਾਕੇ ਵਿੱਚ ਨਮੀ ਹੁੰਦੀ ਹੈ। ਬਾਕੀ ਆਪਣੇ ਦੁਪਹਿਰ ਤੋਂ ਬਾਅਦ ਧੁੱਪ ਦੇਖਣ ਨੂੰ ਮਿਲ ਸਕਦੀ ਹੈ ਤੇ ਫਿਰ ਹੁੰਮਸ ਵੀ ਦੇਖਣ ਨੂੰ ਮਿਲ ਸਕਦੀ ਹੈ ਪੰਜਾਬ ਦੇ ਕਈ ਭਾਗਾਂ ਵਿੱਚ। ਬਾਕੀ ਕੁੱਲ ਮਿਲਾ ਕਰਕੇ ਅੱਜ 9 ਮਈ ਕੋਈ ਖਾਸ ਮੀਂਹ ਕਣੀ ਦੇ ਆਸਾਰ ਨਹੀਂ ਹਨ। ਪੰਜਾਬ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਮੌਸਮ ਠੰਡਾ ਰਹੂਗਾ। ਦੁਪਹਿਰ ਤੋਂ ਬਾਅਦ ਮੌਸਮ ਲਗਭਗ ਸਾਰੇ ਇਲਾਕੇ ਵਿੱਚ ਸਾਫ਼ ਹੋ ਜਾਊਗਾ। ਕੱਲ੍ਹ ਨੂੰ 10 ਮਈ ਸਵੇਰ ਨੂੰ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਸਕਦਾ ਆਪਣੇ ਮਾਝੇ ਦੁਆਬੇ ਵਿੱਚ ਤੇ ਥੋੜ੍ਹੇ ਬਹੁਤੇ ਮੱਧ ਭਾਗਾਂ ਵਿੱਚ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਧੰਨਵਾਦ।